ਇਹਦੇ ਵਿੱਚ ਦੋ ਲੱਖ ਤੋਂ ਉੱਪਰ ਬੰਦਾ ਮਾਰਿਆ ਗਿਆ ਹੈ। ਸਮੇਂ ਦੀ ਇਹ ਸਾਰੀ ਜੇਲ੍ਹ ਸੀਗੀ। ਆਹ ਜੇਲ੍ਹ ਦਾ ਵਿਊ ਹੈ ਸਾਰੀ ਦਾ। ਇਸ 'ਚ ਛੱਡ ਕੇ ਤੇ ਬੰਦੇ ਮਾਰ ਦਿੱਤੇ ਜਾਂਦੇ ਸੀ। ਆਹ ਆ ਜੇਲ੍ਹ ਦਾ ਨਕਸ਼ਾ। ਇਹ ਦੋ ਸੌ ਤਿੰਨ ਸੌ ਬੰਦਾ ਇਕੱਠਾ ਕਰਕੇ ਤੇ ਆਹ ਮਸ਼ੀਨ ਸੀ ਤੇ ਇਹ ਚਲਾ ਦੇਣੀ। ਆਹ ਜਿਹੜਾ ਕਮਰਾ ਹੈ ਨਾ, ਇਹਦੇ ਵਿੱਚ ਤਿੰਨ ਸੌ ਬੰਦਾ ਉਸ ਟਾਈਮ ਰਹਿੰਦਾ ਹੁੰਦਾ ਸੀਗਾ। ਦਿੱਤਾ ਜਾਂਦਾ ਸੀ ਬਿਮਾਰ ਕਿਹੜਾ ਆ, ਮਰਨ ਦੇ ਯੋਗ ਕਿਹੜਾ ਆ, ਕੰਮ ਕਰਨ ਵਾਲਾ ਕਿਹੜਾ ਆ। ਇੱਥੇ ਗੈਸ ਛੱਡ ਕੇ ਤੇ ਬੰਦੇ ਮਾਰ ਦਿੱਤੇ ਜਾਂਦੇ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅਸੀਂ ਆਏ ਅੱਜ ਲਿੰਸ ਨਗਰ ਕੀਰਤਨ ਤੇ ਆਏ ਸੀ ਤੇ ਨਗਰ ਕੀਰਤਨ ਤੋਂ ਬਾਅਦ ਅਸੀਂ ਆਏ ਹਾਂ ਇੱਥੇ ਇੱਕ ਕਹਿੰਦੇ ਆ ਜੀ ਜੇਲ੍ਹ ਹੈ, ਜਿਹਨੂੰ ਕੈਦ ਕਿਹਾ, ਕੈਦ ਕਹਿੰਦੇ ਆ। ਇਹ ਮਾਊਥ ਹੁਸੈਨ ਹੁਸੈਨ ਮਾਊਥ ਹੁਸੈਨ ਉੱਥੇ ਆਏ ਆ। ਕਹਿੰਦੇ ਆ ਜੀ ਇੱਥੇ ਦੋ ਲੱਖ ਤੋਂ ਵੱਧ ਬੰਦਾ ਮਾਰਿਆ ਗਿਆ ਸੀ, ਯਾਨੀ ਕਿ ਕੈਦ ਕਰਕੇ ਮਾਰ ਦਿੱਤਾ ਗਿਆ ਸੀ। ਹੁਣ ਹਿਟਲਰ ਨੇ ਮਾਰਿਆ ਸੀ, ਕਿਹਨੇ ਮਾਰਿਆ ਸੀ, ਹੁਣ ਅੰਦਰ ਜਾ ਕੇ ਉਹਦੀ ਹਿਸਟਰੀ ਦੇਖਦੇ ਆ ਕੀ ਕਹਿੰਦੇ ਆ। ਪਰ ਜਿਹੜਾ ਵਿਊ ਹੈ ਇਹਦਾ ਸਾਈਡਾਂ ਦਾ, ਉਹ ਬਹੁਤ ਵਧੀਆ ਹੈ, ਬਹੁਤ ਉੱਚੀ ਜਗ੍ਹਾ ਤੇ ਆ ਤੇ ਲਿੰਸ ਤੋਂ ਪੂਰਬ ਵੱਲ ਵੀਹ ਕਿਲੋਮੀਟਰ ਦੂਰੀ ਤੇ ਆ ਪੈਂਦਾ ਤੇ ਇੱਥੇ ਵੀਹ ਕਿਲੋਮੀਟਰ ਦੂਰੀ ਤੇ ਆ। ਤੇ ਹੋਰ ਇਹਦੀ ਜਿਹੜਾ ਪੁਰਾਣਾ ਆ, ਬਹੁਤ ਜ਼ਿਆਦੀ, ਸਭ ਤੋਂ ਜ਼ਿਆਦਾ ਪੁਰਾਣੀ ਹੈ, ਉੱਨੀ ਸੌ ਸਤਾਰਾਂ ਸੌ ਈਸਵੀ ਦੀ ਹੈ। ਆਹ ਆ ਜੇਲ੍ਹ ਦਾ ਨਕਸ਼ਾ, ਇੱਦਾਂ ਆ ਪੂਰੀ ਜੇਲ੍ਹ। ਆਹ ਜਿਹੜੇ ਅੰਦਰ ਰਾਹ ਬਣੇ ਹੋਏ ਨੇ ਤੇ ਆਹ ਇੱਥੇ ਪਾਰਕਿੰਗ ਫਰਾਏ ਆ। ਅੰਦਰ ਦੇਖਦੇ ਆ ਜਾ ਕੇ ਸ਼ਾਇਦ। ਆਹ ਜੇਲ੍ਹ ਦਾ ਵਿਊ ਹੈ ਸਾਰੀ ਦਾ, ਇੱਥੋਂ ਉਹ ਉੱਥੇ ਲਾ ਕੇ ਐਂਡ ਤੱਕ ਸਾਰੀ ਜੇਲ੍ਹ ਹੈ, ਠੀਕ ਹੈ ਜੀ। ਤੇ ਆਹ ਇੱਧਰੋਂ ਆਇਨਗਾਂਗੇ ਅੰਦਰ ਵੜਨ ਦਾ ਰਾਹ ਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਬੱਚਾ ਪਾਰਟੀ ਆ ਹੀ ਨਹੀਂ ਰਹੀ ਤੇ ਬੱਚਾ ਪਾਰਟੀ ਵੀ ਆ ਜੇ ਤੇ ਫਿਰ ਇਕੱਠੇ ਚੱਲਦੇ ਸਾਰੇ। ਹਾਂਜੀ, ਅਸੀਂ ਲੈ ਲਿਆ ਉਹਨਾਂ ਕੋਲ ਇਨਫੋਰਮੇਸ਼ਨ ਕਾਰਡ ਤੇ ਕਹਿੰਦੇ ਜੀ ਛੇਤੀ ਛੇਤੀ ਤੁਰ ਜਾਓ, ਤੁਰ ਕੇ ਤੁਹਾਡੇ ਕੋਲ ਪੰਦਰਾਂ ਮਿੰਟ ਏ ਘੁੰਮ ਕੇ ਜਾਣ ਨੂੰ, ਮਤਲਬ ਐਂਟਰੀ ਗੇਟ ਤੱਕ। ਜੇ ਤੁਸੀਂ ਐਂਟਰੀ ਗੇਟ ਪਾਸ ਪਾਰ ਕਰ ਗਏ ਪੰਦਰਾਂ ਮਿੰਟਾਂ 'ਚ, ਫਿਰ ਤੁਹਾਡੇ ਕੋਲ ਪੰਤਾਲੀ ਮਿੰਟ ਏ। ਸਾਰੇ ਬੰਦੇ ਪੈਂਚਰ ਹੋ ਚੁੱਕੇ ਨੇ ਕਿਉਂਕਿ ਸਾਰੇ ਬੰਦੇ ਤਿੱਲੇ ਵਾਲੀਆਂ ਜੁੱਤੀਆਂ ਪਾ ਕੇ ਆਏ ਸੀ ਤੇ ਉਹ ਹੁਣ ਕਿਸੇ ਕੋਲ ਤੁਰਿਆ ਨਹੀਂ ਜਾਣ ਡਿਆ, ਕਿਸੇ ਦੇ ਪੈਰਾਂ 'ਚ ਲੱਗਣ ਡੀਆਂ ਜੁੱਤੀਆਂ। ਤੇ ਹੁਣ ਆਪਾਂ ਚੱਲੇ ਹਾਂ। ਜੇਲ੍ਹ ਕਿ ਇਹਨਾਂ ਵੇਖਣੀ ਹੈ ਤੇ ਪਹਿਲਾਂ ਹੀ ਕੈਦੀ ਬਣੇ ਪਏ ਨੇ। ਯਾਰ ਥੋੜ੍ਹਾ ਭੱਜਣਾ, ਪਤਾ ਲੱਗੇ ਉਹਨਾਂ ਨੂੰ।
ਸੋਹਣਾ ਮੈਨੂੰ ਪਤਾ ਅੱਖਾਂ ਮਲਦਾ ਆ। ਭੈੜੀ ਦਾ ਬੱਚਾ ਹੀ ਆ।
ਉੱਥੇ ਤਾਂ ਬਹਿ ਹੀ ਨਹੀਂ ਹੋਣਾ, ਉਹ ਛੋਟੇ ਵਾਲੀ ਆ।
ਆਹ ਹੈ ਜੀ ਜਿਹੜਾ ਇਹਦਾ ਵੱਡੀ ਕੰਧ ਏ ਤੇ ਉੱਪਰ ਤਾਰਾਂ ਲੱਗੀਆਂ ਹੋਈਆਂ ਨੇ ਤੇ ਆਪਾਂ ਜਾ ਰਹੇ ਹਾਂ ਅੰਦਰ ਐਂਟਰੀ ਗੇਟ ਤੇ। ਤੇ ਜਿਹੜਾ ਐਂਟਰੀ ਗੇਟ ਇਹਦਾ ਉਹ ਆ ਆ, ਇੱਥੋਂ ਹੋ ਗਏ ਆਪਾਂ ਐਂਟਰ ਤੇ ਉਹ ਕਹਿੰਦੇ ਐਂਟਰ ਹੋ ਜਾਓ, ਬਾਕੀ ਕੋਈ ਚੱਕਰ ਨਹੀਂ ਹੈ। ਅਸੀਂ ਹੋ ਜਾਣਾ ਐਂਟਰ ਤੇ ਫਿਰ ਅੱਗੇ ਜਾ ਕੇ ਦੇਖਦੇ ਹਾਂ ਕਿੱਧਰ ਨੂੰ ਜਾਣਾ। ਸਾਨੂੰ ਉਹਨੇ ਸਮਝਾ ਦਿੱਤਾ ਪਰ ਸਾਨੂੰ ਸਮਝ ਜਿਹਾ ਨਹੀਂ ਆਇਆ ਕੁਛ।
ਆ ਜਾਓ। ਇੱਥੇ ਨਾ ਕਹਿੰਦੇ ਗੈਸ ਚੈਂਬਰ ਹੀ, ਗੈਸ 'ਚ ਛੱਡ ਕੇ ਤੇ ਬੰਦੇ ਮਾਰ ਦਿੱਤੇ ਜਾਂਦੇ ਸੀ। ਹੋ ਸਕਦਾ ਸ਼ਾਇਦ ਇਹਦੇ 'ਚ ਹੀ ਬੰਦੇ ਮਾਰਦੇ ਹੋਣ ਜਿਹੜੇ, ਪਤਾ ਨਹੀਂ ਜੀ ਹੈਗੇ। ਬਾਕੀ ਇੱਥੇ ਕੁਛ ਵੀ ਉਹਨਾਂ ਪਹਿਲਾਂ ਕਿਹਾ ਸੀ ਹੈੱਡਫੋਨ, ਮੁੜ ਕੇ ਦਿੱਤੇ ਨਹੀਂ ਹੈਗੇ ਹੈੱਡਫੋਨ। ਤੇ ਹੁਣ ਆਪਾਂ ਆਏ ਤੇ ਆਏ ਆ ਥੱਲੇ, ਬਾਕੀ ਪਤਾ ਨਹੀਂ। ਇੱਧਰ ਵੀ ਦਰਵਾਜ਼ੇ 'ਚ ਸੇਮ ਉਹੋ ਹੀ ਆ ਤੇ ਕਹਿੰਦੇ ਵੀ ਇੱਥੇ ਗੈਸ ਛੱਡ ਕੇ ਬੰਦੇ ਮਾਰੇ ਜਾਂਦੇ ਸੀ। ਆਹ ਵੇਖੋ ਸਾਰਾ ਕੁਝ। ਤੇ ਇਹ ਸੋਲਾਂ ਸੌ ਤੇ ਸੋਲਾਂ ਸੌ ਕੁਛ ਈਸਵੀ ਦਾ ਆ ਇਹ, ਸੋਲਾਂ ਸੌ ਦਾ ਨਾ। ਤੇ ਆਹ ਵੇਖੋ, ਆਹ ਜਿਹੜੀ ਇੱਥੋਂ ਗੈਸ ਛੱਡ ਕੇ ਨਾ, ਆਹ ਵੇਖੋ, ਆਹ ਸਾਰੇ ਹੈ। ਹਾਂ, ਤੇ ਪਤਾ ਨਹੀਂ ਬਹੁਤ ਪੁਰਾਣਾ ਸੀ ਤੇ ਬਾਅਦ ਦੇ ਵਿੱਚ ਇੱਥੇ ਗੈਸ ਛੱਡ ਕੇ ਤੇ ਬੰਦੇ ਮਾਰ ਦਿੱਤੇ ਜਾਂਦੇ ਸੀ। ਉੱਨੀ ਸੌ ਚਾਰ, ਉੱਨੀ ਸੌ ਚਾਰ ਈਸਵੀ ਦਾ ਲਿਖਿਆ, ਦੋ ਜਨਵਰੀ ਉੱਨੀ ਸੌ ਚਾਰ। ਆਹ ਆ ਉਹ ਗੈਸ ਹੈ ਉੱਨੀ ਸੌ ਅਠਤਾਲੀ। ਹਾਂ, ਅਕਤੂਬਰ। ਆਹ ਵੇਖੋ, ਆਹ ਉੱਤੋਂ ਜਿਹੜੀ ਆ ਗੈਸ, ਇਹਨਾਂ 'ਚ ਗੈਸ ਆ ਜਾਂਦੀ ਸੀ ਤੇ ਇਹਨਾਂ ਦੇ ਵਿੱਚੋਂ ਬੰਦੇ ਮਾਰ ਦਿੱਤੇ ਜਾਂਦੇ। ਦੋ ਲੱਖ ਤੋਂ ਉੱਤੇ ਬੰਦਾ ਮਾਰਿਆ ਗਿਆ ਸੀ ਇਸ ਦੇ ਵਿੱਚ, ਇਸ ਦੇ ਅੰਦਰ। ਇਹਦੇ ਵਿੱਚ ਦੋ ਲੱਖ ਤੋਂ ਉੱਪਰ ਬੰਦਾ ਮਾਰਿਆ ਗਿਆ ਹੈ। ਉਹ ਉੱਥੇ ਨਾ ਅੱਗੇ ਜਿਹੇ ਜਾ ਕੇ ਜਦੋਂ ਵੇਖੀਏ ਤੇ ਸਾਰਿਆਂ ਨੇ ਪੇਪਰ ਜਿਹੇ ਲਿਖੇ ਪਏ ਆ ਇੱਕ। ਆਹ ਵੇਖੋ, ਇੱਥੇ ਨਾ ਸਾਰਿਆਂ ਨੇ, ਕਈਆਂ ਨੇ ਆਪਾਂ ਦੀ ਯਾਦਗਿਰੀ ਲਾ ਲਓ ਜਾਂ ਕੁਛ ਵੀ ਲਾ ਲਓ, ਇੱਥੇ ਸਾਰਿਆਂ ਨੇ ਲਿਖ ਕੇ ਰੱਖੇ ਆ ਤੇ ਸੈਂਟ ਲਾਏ ਆ ਨਾਲੋਂ ਨਾਲ, ਜਿੰਨਾ ਦੇ ਵੀ ਹੋਇਆ ਹੋਊਗਾ, ਮਰਿਆ ਹੋਊਗਾ ਜਾਂ ਜਿੱਦਾਂ ਵੀ। ਚਲੋ ਆਪਾਂ ਚੱਲਦੇ ਹੁਣ ਉੱਪਰ। ਪਰ ਠੰਡਾ ਬਹੁਤ ਹੈ, ਇੰਨਾ ਠੰਡਾ ਨਾ, ਤੇ ਬਾਹਰ ਇੰਨੀ ਗਰਮੀ ਕੋਈ ਕਹਿਣ ਦੀ ਗੱਲ ਨਹੀਂ, ਤੇ ਇੱਥੇ ਬਹੁਤ ਜ਼ਿਆਦਾ ਠੰਡ ਹੈ। ਹੁਣ ਆਪਾਂ ਚੱਲਦੇ ਉੱਪਰ। ਇੱਥੇ ਕਹਿੰਦੇ ਗੈਸ ਚੈਂਬਰ ਦੇ ਵਿੱਚ ਬੰਦੇ ਮਾਰੇ ਸੀ ਗੈਸ ਛੱਡ ਕੇ। ਇੱਥੇ ਇਹਨਾਂ ਨੌ ਨੰਬਰ ਹੈੱਡਫੋਨ ਕਿਹਾ ਸੀ ਵੀ ਨੌ ਨੰਬਰ ਹੈੱਡਫੋਨ ਤੇ ਦਿੱਤੇ ਨਹੀਂ, ਤੇ ਅਸੀਂ ਅੰਦਰ ਆ ਗਏ ਹਾਂ। ਤੇ ਆਹ ਤੇ ਕਮਰੇ ਨੋਰਮਲ ਹੈ ਬਿਲਕੁਲ ਹੀ, ਪਰ ਉਹ ਕਹਿੰਦੇ ਆ ਕਿ ਇਹਨਾਂ ਨੇ ਇੱਥੇ ਗੈਸ ਛੱਡ ਕੇ ਉੱਧਰ ਤੇ ਪੂਰਾ ਗੈਸ ਦਾ ਅਰੇਂਜਮੈਂਟ ਕੀਤਾ ਪਿਆ ਜਿੱਦਾਂ ਦੱਸਿਆ ਸੀ। ਤੇ ਆਹ ਵੀ ਉਹੀ ਹੈ, ਇਹ ਸਾਰੀ ਜੇਲ੍ਹ ਹੀ ਉਸ ਸਮੇਂ, ਉਸ ਸਮੇਂ ਦੀ ਇਹ ਸਾਰੀ ਜੇਲ੍ਹ ਸੀਗੀ ਵੀ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦੇ ਮਾਰੇ ਸੀ। ਇੱਥੇ ਨਾ ਉਹਨਾਂ ਨੇ ਇਹ ਵੀ ਲਿਖਿਆ ਆ ਕਿ ਉੱਨੀ ਸੌ ਪੰਤਾਲੀ ਦੇ ਵਿੱਚ ਇੱਥੇ ਅਮਰੀਕਾ ਤੋਂ ਸੈਨਾ ਆਈ ਸੀ ਤੇ ਉਹਨਾਂ ਨੇ ਆਣ ਕੇ ਤੇ ਦੋ ਲੱਖ ਬੰਦਾ ਇੱਥੋਂ ਆਜ਼ਾਦ ਕਰਾਇਆ ਸੀ। ਤੇ ਬਾਅਦ ਦੇ ਵਿੱਚ ਦੋ ਲੱਖ ਬੰਦਾ ਆਜ਼ਾਦ ਕਰਾਉਣ ਤੋਂ ਬਾਅਦ ਫਿਰ ਉੱਨੀ ਸੌ ਸੰਤਾਲੀ ਦੇ ਵਿੱਚ ਆਸਟਰੀਆ ਗਣਰਾਜ ਦੇ ਵਿੱਚ ਜਦੋਂ ਆ ਗਿਆ ਆਸਟਰੀਆ, ਤੇ ਫਿਰ ਇੱਥੇ ਇਹਨਾਂ ਨੂੰ ਜਿੱਦਾਂ ਕਰ ਲਓ ਜਿਹੜੇ ਨਜ਼ਰਬੰਦ ਕੈਦੀ ਸੀ ਆਸਟਰੀਆ ਲਈ, ਤੇ ਉਹਨਾਂ ਦੀ ਯਾਦਗਿਰੀ ਲਈ ਇੱਕ ਬਣਾ ਦਿੱਤਾ ਗਿਆ ਸੀ ਇਹ ਸਾਰਾ ਆਹ ਜਿਹੜੀ ਜੇਲ੍ਹ ਜੀ। ਤੇ ਉੱਨੀ ਸੌ ਉਣੰਜਾ ਦੇ ਵਿੱਚ ਇਹ ਦੁਬਾਰਾ ਜੇਲ੍ਹ ਖੋਲ੍ਹ ਦਿੱਤੀ ਗਈ ਸੀ ਪਹਿਲਾਂ। ਤੇ ਇੱਥੇ ਲਿਖਿਆ ਵੀ ਹੋਇਆ ਹੈ ਪੰਜ ਮਈ ਉੱਨੀ ਸੌ ਪੰਤਾਲੀ, ਜਦੋਂ ਇੱਥੇ ਅਮਰੀਕਾ ਸੈਨਾ ਆ ਕੇ ਤੇ ਇਹਨਾਂ ਨੂੰ ਆਜ਼ਾਦ ਕਰਾਇਆ। ਆਹ ਜਿਹੜਾ ਕਮਰਾ ਹੈ ਨਾ, ਇਹਦੇ ਵਿੱਚ ਤਿੰਨ ਸੌ ਬੰਦਾ ਉਸ ਟਾਈਮ ਰਹਿੰਦਾ ਹੁੰਦਾ ਸੀਗਾ। ਆਹ ਏਡੇ ਵੱਡੇ ਦੇ ਵਿੱਚ ਤਿੰਨ ਸੌ ਬੰਦਾ ਸੀ ਤੇ ਕਹਿੰਦੇ ਵੀ ਕਈ ਵਾਰੀ ਬੰਦੇ ਇੱਥੇ ਰੱਖਦਾ ਹੁੰਦਾ ਸੀ ਤੇ ਜਿਹੜਾ ਉਹ ਗੈਸ ਚੈਂਬਰ ਦਾ ਦਿਖਾਈ ਜਗ੍ਹਾ ਤੁਹਾਨੂੰ, ਉਹਦੇ ਵਿੱਚ ਬੰਦੇ ਲਿਆ ਕੇ ਤੇ ਮਾਰ। ਕਹਿੰਦੇ ਆ ਕਿ ਉਹਦੇ ਵਿੱਚ ਜਿੱਦਾਂ ਤਿੰਨ ਸੌ ਬੰਦੇ ਰੱਖਦੀ ਜਗ੍ਹਾ ਸੀਗੀ ਕਮਰੇ ਦੇ ਵਿੱਚ, ਤੇ ਪਰ ਇਹ ਤਿੰਨ ਤਿੰਨ ਸੌ ਤੋਂ ਉੱਪਰ ਸਾਢੇ ਤਿੰਨ ਸੌ ਚਾਰ ਸੌ ਬੰਦਾ ਰੱਖਦਾ ਹੁੰਦਾ ਸੀ। ਜਦੋਂ ਬੰਦੇ ਜ਼ਿਆਦੇ ਹੋ ਜਾਂਦੇ ਸੀ ਤੇ ਫਿਰ ਉਹਦੇ ਵਿੱਚ ਜਿੱਦਾਂ ਗੈਸ ਚੈਂਬਰ ਦੇ ਵਿੱਚ ਲਿਜਾ ਕੇ ਤੇ ਬੰਦੇ ਮਾਰ ਦਿੱਤੇ ਜਾਂਦੇ ਸੀ, ਗੈਸ ਛੱਡ ਦਿੱਤੀ ਜਾਂਦੀ ਸੀ। ਆਹ ਆ ਇਹਨਾਂ ਦੀ ਮੇਨ ਐਂਟਰੀ ਗੇਟ ਤੇ ਜਿੱਥੋਂ ਐਂਟਰ ਹੁੰਦੇ ਸੀ। ਕਹਿੰਦੇ ਜੀ ਇਹ ਮੇਨ ਸੀ ਜਿੱਥੇ ਬੰਦੇ ਲਿਆਂਦੇ ਜਾਂਦੇ ਸੀ। ਤੇ ਆਹ ਵੇਖੋ ਅੰਦਰ, ਜਿਨ੍ਹਾਂ ਦੇ ਵਿੱਚ ਅੰਦਰ ਬੰਦੇ ਲਿਆ ਕੇ ਕੈਦ ਕੀਤੇ ਜਾਂਦੇ ਸੀ। ਆਹ ਵੇਖੋ, ਤੇ ਆਹ ਸਾਡੇ ਸਾਰੇ ਬੰਦੇ ਲੱਗੇ ਆ ਵੇਖਣ ਇਹਨਾਂ ਦੇ ਵਿੱਚ। ਆਹ ਵੇਖੋ ਕਿੱਦਾਂ ਕਿੱਦਾਂ ਬੰਦੇ ਲਿਆ ਕੇ ਮਾਰ ਦਿੱਤੇ ਜਾਂਦੇ ਸੀ, ਅੰਦਰ ਦਿੱਤੇ ਜਾਂਦੇ ਸੀ, ਸਾੜੇ ਜਾਂਦੇ ਸੀ, ਜਿੱਦਾਂ ਕਹਿ ਲਓ ਇੱਥੇ ਸਾੜੇ ਜਾਂਦੇ ਸੀ ਬੰਦੇ, ਹੈ ਨਾ। ਹੂੰ ਆ ਜਾਓ, ਹੁਣ ਆਪਾਂ ਅੱਗੇ ਵੇਖਦੇ ਹਾਂ। ਤੇ ਇੱਥੇ ਬੰਦੇ ਲਿਆ ਕੇ ਕੈਦ ਕੀਤੇ ਜਾਂਦੇ। ਜਗ੍ਹਾ ਵੇਖੋ ਕਿੰਨੀਆਂ ਕਿੰਨੀਆਂ ਤੰਗ ਹੈ ਤੇ ਕਮਾਲ ਹੈ। ਵੇਖੋ, ਆਹ ਉਹਨਾਂ ਨੇ ਲਿਖਿਆ ਵੀ ਹੈ ਇੱਥੇ ਨਾ ਕੂਲਿੰਗ ਵਾਲੀ, ਠੰਡੇ ਕਰਨ ਵਾਲੀ ਮਸ਼ੀਨ, ਕੂਲਿੰਗ। ਆਹ ਉਹ ਮਸ਼ੀਨ ਹੈ, ਇੱਥੇ ਬੰਦੇ ਇਕੱਠੇ ਕਰਕੇ ਨਾ ਸੌ ਦੋ ਸੌ ਤਿੰਨ ਸੌ ਬੰਦਾ ਇਕੱਠਾ ਕਰਕੇ ਤੇ ਆਹ ਮਸ਼ੀਨ ਸੀ ਤੇ ਇਹ ਚਲਾ ਦੇਣੀ ਤੇ ਉਹ ਠੰਡ ਨਾਲ ਹੀ ਮਰ ਜਾਂਦੇ ਹੁੰਦੇ ਸੀ, ਠੰਡ ਨਾਲ ਹੀ ਮਰ ਜਾਣੇ। ਤੇ ਆਹ ਉਹ ਮਸ਼ੀਨ ਜਿਹੜੀ ਤੁਹਾਨੂੰ ਪਹਿਲਾਂ ਵਿਖਾ ਕੇ ਹਟਿਆ, ਆਹ ਵੇਖੋ, ਆਹ ਉਹ ਮਸ਼ੀਨ ਹੈ ਜਿਹਦੇ 'ਚ ਬੰਦੇ ਪਾ ਪਾ ਕੇ ਤੇ ਲੋਹੀ ਜਾਂਦੇ ਸੀ। ਆਹ ਨਾਲ ਹੀ ਉਹਨਾਂ ਡਾਕਟਰਾਂ ਦਾ ਵੀ ਲਿਖਿਆ ਹੋਇਆ ਹੈ ਵੀ ਡਾਕਟਰ ਇਹ 'ਚ ਦੱਸਦੇ ਸੀ ਵੀ ਮਰ ਗਏ ਆ ਜਾਂ ਕਿੱਦਾਂ। ਇੱਥੇ ਆਹ ਉਹ ਕਮਰਾ ਜਿੱਥੇ ਬੰਦੇ ਲਿਆ ਕੇ ਤੇ ਲਾਸ਼ਾਂ ਰੱਖੀਆਂ ਜਾਂਦੀਆਂ ਸੀ। ਇੱਥੇ ਲਾਸ਼ਾਂ ਲਿਆ ਕੇ ਰੱਖੀਆਂ ਜਾਂਦੀਆਂ ਸੀ ਆਹ ਕਮਰੇ ਦੇ ਵਿੱਚ। ਤੇ ਆਪ ਹਿਸਾਬ ਲਾ ਲਓ ਦੋ ਲੱਖ ਬੰਦਾ ਛਡਾਇਆ ਗਿਆ ਤੇ ਦੋ ਲੱਖ ਤੋਂ ਵੱਧ ਇੱਥੇ ਬੰਦਾ ਮਰਿਆ ਸੀ ਅੜਤਾਲੀ ਤੇ ਉਣੰਜਾ 'ਚ। ਆਹ ਆਹ ਸਾਰਾ ਜੇਲ੍ਹ ਦਾ ਨਕਸ਼ਾ ਜੇ ਵੇਖਣਾ ਚਾਹੁੰਦੇ ਤਾਂ ਉੱਪਰ ਹੈ। ਆਹ ਆ ਜੇਲ੍ਹ ਦਾ ਨਕਸ਼ਾ, ਕਿੱਡੀ ਵੱਡੀ ਜੇਲ੍ਹ ਹੈ। ਇੱਦਾਂ ਬੰਦੇ ਲਿਆ ਕੇ ਪਹਿਲਾਂ ਜਿਹੜੇ ਲਿਆਏ ਜਾਂਦੇ ਸੀ ਨਾ ਫੜ ਕੇ, ਉਹਨਾਂ ਨੂੰ ਇੱਦਾਂ ਰੱਖਿਆ ਜਾਂਦਾ ਸੀ, ਚੈੱਕ ਕੀਤਾ ਜਾਂਦਾ ਸੀ ਬਿਮਾਰ ਕਿਹੜਾ ਆ, ਮਰਨ ਦੇ ਯੋਗ ਕਿਹੜਾ ਆ, ਕੰਮ ਕਰਨ ਵਾਲਾ ਕਿਹੜਾ ਆ, ਤੇ ਫਿਰ ਬਾਅਦ 'ਚ ਉਹਨਾਂ ਕੋਲ ਇੱਦਾਂ ਕੰਮ ਕਰਵਾਇਆ ਜਾਂਦਾ ਸੀ ਇੱਥੇ। ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਕਰਕੇ ਦਿੱ- ਕੀਤਾ ਜਾਂਦਾ ਸੀ। ਜਿਹੜੇ ਮਰ ਜਾਂਦੇ ਸੀ ਆਪੇ ਠੀਕ ਹੈ, ਜਿਹੜੇ ਨਹੀਂ ਸੀ ਮਰਦੇ ਉਹਨਾਂ ਨੂੰ ਗੈਸ ਛੱਡ ਕੇ ਨਾ ਤੇ ਗੈਸ ਨਾਲ ਮਾਰ ਦਿੱਤਾ ਜਾਂਦਾ ਸੀ। ਆਹ ਫੋਟੋ ਦਿਖਾਉਣ ਯੋਗ ਨਹੀਂ ਸੀ, ਪਰ ਮੈਂ ਫਿਰ ਵੀ ਤਾਂ ਦਿਖਾ ਰਿਹਾ ਕਿ ਇਸ ਤਰੀਕੇ ਨਾਲ ਇੰਨੇ ਬੰਦੇ ਮਾਰਦੇ ਸੀ। ਅਮਰੀਕਨ ਦੀ ਅਮਰੀਕਨ ਦਾ ਪੁਲਿਸ ਵਾਲਾ ਸੀ, ਯੂ ਐਸ ਏ ਆਰਮੀ the soldier ਸੀ, ਤੇ ਉਹਨੂੰ ਇੱਦਾਂ ਲਟਕਾ ਕੇ ਮਾਰਤਾ ਸੀ ਤਾਰਾਂ 'ਤੇ, ਕੰਡਿਆਂ ਵਾਲੀਆਂ ਤਾਰਾਂ 'ਤੇ। ਤੇ ਆਹ ਜਿਹੜਾ ਬੰਦਾ ਸੀ ਇਹ ਵਾਂਟਡ ਸੀ ਉਸ ਸਮੇਂ ਇੱਥੇ, ਇਹਨੂੰ ਪੁਲਿਸ ਲੱਭਦੀ ਫਿਰਦੀ ਸੀ ਜਾਂ ਹਿਟਲਰ ਲੱਭਦਾ ਫਿਰਦਾ ਸੀ ਕਹਿ ਲਓ।
ਉੱਨੀ ਸੌ ਅਠਤਾਲੀ ਦੀ ਆ ਜਿਹੜੀ ਉੱਨੀ ਸੌ ਅਠਤਾਲੀ ਦੀ ਰੀਅਲ ਤਸਵੀਰ ਹੈ। ਇਹ ਜਿਹੜੀ ਇਹ ਰੀਅਲ ਤਸਵੀਰ ਹੈ ਉੱਨੀ ਸੌ ਅਠਤਾਲੀ ਦੀ, ਤੇ ਹੁਣ ਅਨਾਉਂਸਮੈਂਟ ਹੋ ਗਈ ਹੈ ਵੀ ਦਸ ਮਿੰਟ ਦਾ ਟਾਈਮ ਹੈ ਤੁਹਾਡੇ ਕੋਲ, ਤੁਸੀਂ ਫਿਰ ਬਾਹਰ ਚਲੇ ਜਾਓ। ਇਹ ਜਿੰਨਾ ਵੀ ਇੱਥੇ ਜਿੰਨਾ ਵੀ ਬੰਦਾ ਮਾਰਿਆ ਸੀ ਨਾ, ਦੋ ਲੱਖ ਜਾਂ ਇੱਕ ਲੱਖ ਕੁਛ ਬੰਦਾ ਜਿਹੜਾ ਮਾਰਿਆ ਸੀ, ਸਾਰਾ ਯਹੂਦੀ ਮਾਰਿਆ ਸੀ। ਠੀਕ ਹੈ ਜੀ, ਯਹੂਦੀਆਂ ਨੂੰ ਕਿਹਾ ਸੀ ਵੀ ਯਹੂਦੀ ਮੈਂ ਰਹਿਣ ਹੀ ਨਹੀਂ ਦੇਣੇ, ਤੇ ਇਸ ਕਰਕੇ ਫਿਰ ਅਮਰੀਕਾ ਨੇ ਫਿਰ ਇੱਥੇ ਆਪਣੀ ਆਰਮੀ ਭੇਜੀ ਤੇ ਉਹਨਾਂ ਦੋ ਲੱਖ ਤੋਂ ਵੱਧ ਬੰਦਾ ਛੁਡਵਾ ਕੇ ਲੈ ਕੇ ਗਏ ਸੀ। ਤੇ ਇੱਕ ਲੱਖ ਤੇ ਕੁਛ, ਯਾਨੀ ਕਿ ਦੋ ਲੱਖ ਦੇ ਕਰੀਬ ਉਹਨੇ ਮਾਰਤਾ ਸੀ ਤੇ ਦੋ ਲੱਖ ਦੇ ਕਰੀਬ ਉਹ ਛੁਡਾ ਕੇ ਲੈ ਗਏ ਅਮਰੀਕਨ ਆਰਮੀ। ਆਹ ਦੇਖੋ, ਆਹ ਉਹਨੇ ਬਣਾਇਆ ਮੁੜ ਕੇ ਜਦੋਂ ਅਮਰੀਕਨ ਫੌਜਾਂ ਆਈਆਂ ਨਾ, ਤੇ ਅਮਰੀਕਨ ਫੌਜਾਂ ਨੇ ਜਿਹੜੇ ਆਣ ਕੇ ਕੈਦੀ ਛਡਾਏ, ਤੇ ਫਿਰ ਉਹਨਾਂ ਨੇ ਇੱਕ ਸੌ ਇਕਤਾਲੀ ਤੋਂ ਪੰਤਾਲੀ ਦੇ ਵਿੱਚ ਜਿਹੜੇ ਕੈਦੀ ਛਡਾਏ ਸੀ ਦੋ ਲੱਖ, ਆਹ ਫਿਰ ਫੌਜਾਂ ਦੀਆਂ ਫੋਟੋਆਂ ਬਣਾ ਕੇ ਤੇ ਉਹ ਚਿੰਨ੍ਹ ਲਾਇਆ ਗਿਆ ਵੀ ਅਮਰੀਕਾ ਨੇ ਇੱਥੋਂ ਛਡਵਾਏ ਸੀ ਕੈਦੀ। ਹਾਂਜੀ ਜੀ, ਬਹੁਤ ਵਧੀਆ ਆ, ਅਸੀਂ ਦੇਖਿਆ ਆ ਸਾਰਾ ਘੁੰਮ ਕੇ। ਪਰ ਜੇ ਸੋਚਿਆ ਜਾਵੇ ਤਾਂ ਹਿਟਲਰ ਕਿੰਨਾ, ਪਤਾ ਨਹੀਂ ਹੁਣ ਗਲਤ ਸੀ ਕਿ ਕਿੱਦਾਂ, ਪਰ ਕਿਸੇ ਨੂੰ ਮਾਰ ਦੇਣਾ ਇੱਦਾਂ ਹੈ ਨਾ, ਇੰਨੀ ਜਨਤਾ ਮਾਰ ਦੇਣੀ, ਕਿਆ ਦੋ ਲੱਖ ਬੰਦਾ ਮਾਰਨਾ ਕੋਈ ਮਾੜੀ ਮੋਟੀ ਗੱਲ ਹੈ। ਅਤੇ ਚਲੋ ਠੀਕ ਹੈ ਜੀ, ਬਹੁਤ ਵਧੀਆ ਸੀ। ਅਤੇ ਜਿਹੜਾ ਜਿਹੜਾ ਮੇਰੀ ਵੀਡੀਓ ਦੇਖੇ ਉਹ ਲਾਈਕ ਸਬਸਕ੍ਰਾਈਬ ਜ਼ਰੂਰ ਕਰੇ ਅਤੇ ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰੇ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲੇ ਵਾਪਸੀ 'ਤੇ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।